ਭਖੀ ਰਹੇ। ਪਰ ਜਦੋਂ ਮੈਂ ਚਾਰ ਵੱਡੀਆਂ ਪਾਰਟੀਆਂ ਦੇ ਦਿੱਗਜ ਲੀਡਰਾਂ ਦੇ ਜਾਂ ਮੁਖੀਆਂ ਦੇ ਹਵਾਲੇ ਨਾਲ ਝਾਤ ਮਾਰਦਾ ਕਿ ਉਹਨਾਂ ਦੇ ਆਪਣੇ ਸੋਸ਼ਲ ਮੀਡੀਆ ਦੀ ਸਥਿਤੀ ਕੀ ਆ, ਹਾਂ, ਅੱਜ ਕੱਲ ਟਵਿੱਟਰ ਜਿਹੜਾ ਹੁਣ ਐਕਸ ਬਣ ਗਿਆ ਜਾਂ ਫੇਸਬੁੱਕ ਪੇਜ, ਉਹਦੇ ਉੱਤੇ ਚਾਰੋਂ ਪ੍ਰਮੁੱਖ ਪਾਰਟੀਆਂ ਦੇ ਮੁਖੀ ਪੰਜਾਬ ਦੇ ਹੈਗੇ ਨੇ ਜੀ, ਐਕਟਿਵ ਵੀ ਨੇ, ਖੂਬ ਐਕਟਿਵ ਨੇ, ਚਾਹੇ ਉਹ ਰਾਜਾ ਵੜਿੰਗ ਹੋਣ, ਚਾਹੇ sukhbir badal ਹੋਣ, ਚਾਹੇ ਸੁਨੀਲ ਜਾਖੜ ਹੋਣ ਤੇ ਚਾਹੇ ਪੰਜਾਬ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਭਗਵੰਤ ਸਿੰਘ ਮਾਨ ਹੋਣ। ਸੋ ਚਾਰੇ ਲੀਡਰ ਖੂਬ ਸਰਗਰਮ ਨੇ। ਤੇ ਫਿਰ ਮੈਂ ਦੇਖ ਰਿਹਾ ਸੀਗਾ ਕਿ ਟਵਿੱਟਰ ਦੇ ਉੱਤੇ ਕਿਹਦੇ ਫੋਲੋਅਰ ਨੇ ਵੱਧ ਤੇ ਕਿਹੜਾ ਕਿਹਨੂੰ ਫੋਲੋ ਕਰਦਾ। ਇਸ ਪਹਿਲੂ ਦੇ ਉੱਤੇ ਜਦੋਂ ਨਜ਼ਰ ਮਾਰਦੇ ਹਾਂ ਤਾਂ ਕਹਿੰਦੇ ਜੀ ਮੁੱਖ ਮੰਤਰੀ Bhagwant Mann ਇਸ ਮਾਮਲੇ ਦੇ ਵਿੱਚ ਖਾਸੇ ਅੱਗੇ ਨੇ ਤਿੰਨਾਂ ਤੋਂ, ਰਾਜਾ ਵੜਿੰਗ ਤੋਂ ਵੀ, sukhbir badal ਤੋਂ ਵੀ ਤੇ ਸੁਨੀਲ ਜਾਖੜ ਤੋਂ ਵੀ। Bhagwant Mann ਹੋਰਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਕਹਿੰਦੇ ਜੀ ਟਵਿੱਟਰ ਦੇ ਉੱਤੇ ਡੇਢ ਮਿਲੀਅਨ ਫਾਲੋਅਰਸ ਨੇ ਉਹਨਾਂ ਦੇ, ਡੇਢ ਮਿਲੀਅਨ ਦੇ ਕਰੀਬ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੁਖੀ, ਪੰਜਾਬ ਦੇ ਮੁੱਖ ਮੰਤਰੀ Bhagwant Mann ਹੋਰਾਂ ਦੇ ਸੋਸ਼ਲ ਮੀਡੀਆ ਤੇ ਫਾਲੋਅਰ ਡੇਢ ਮਿਲੀਅਨ ਨੇ ਤੇ ਉਹ ਖੁਦ ਦੋ ਸੌ ਛਿਆਲੀ ਲੋਕਾਂ ਨੂੰ ਫੋਲੋ ਕਰਦੇ ਨੇ। ਦੋ ਸੌ ਛਿਆਲੀਆਂ ਦੇ ਵਿੱਚ sukhbir badal ਨੂੰ ਵੀ ਫੋਲੋ ਕਰਦੇ ਨੇ ਉਹ ਤੇ ਮਮਤਾ ਬੈਨਰਜੀ ਨੂੰ ਵੀ ਫੋਲੋ ਕਰਦੇ ਨੇ, ਇੱਥੋਂ ਤੱਕ ਕਿ ਕਈ ਕ੍ਰਿਕਟਰਾਂ ਨੂੰ ਵੀ ਫੋਲੋ ਕਰਦੇ ਨੇ। ਸੋ Bhagwant Mann ਹੋਰਾਂ ਦੇ ਐਕਸ ਦੇ ਉੱਤੇ, ਟਵਿੱਟਰ ਦੇ ਉੱਤੇ ਡੇਢ ਮਿਲੀਅਨ, ਇੱਕ ਪੁਆਇੰਟ ਪੰਜ ਮਿਲੀਅਨ ਫਾਲੋਅਰਸ ਨੇ ਤੇ ਉਹ ਖੁਦ ਦੋ ਸੌ ਛਿਆਲੀ ਲੋਕਾਂ ਨੂੰ ਫੋਲੋ ਕਰਦੇ ਨੇ, ਜਦੋਂ ਕਿ ਫੇਸਬੁੱਕ ਦੇ ਉੱਤੇ ਉਹ ਤਿੰਨ ਮਿਲੀਅਨ ਉਹਨਾਂ ਦੇ ਫਾਲੋਅਰਸ ਨੇ।